ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਈ ਮਹੀਨਿਆਂ ਤੋਂ ਚੱਲਿਆ ਆ ਰਿਹਾ ਸਸਪੈਂਸ, ਜਥੇਦਾਰ ਸਾਹਿਬਾਨ ਕੀ ਫੈਸਲਾ ਸੁਣਾਉਣਗੇ, ਸੁਖਬੀਰ ਬਾਦਲ ਨੂੰ ਕੀ ਤਨਖਾਹ ਲਗਾਈ ਜਾਵੇਗੀ, ਧਾਰਮਿਕ ਜਾਂ ਰਾਜਨੀਤਿਕ, ਇਹ ਸਾਰੇ ਸਵਾਲਾਂ ਦੇ ਉੱਪਰ ਕੱਲ੍ਹ ਵਿਰਾਮ ਲੱਗ ਗਿਆ। ਜਥੇਦਾਰ ਸਾਹਿਬਾਨ ਨੇ ਆਪਣਾ ਫੈਸਲਾ ਸੁਣਾ ਦਿੱਤਾ। ਹਜ਼ਾਰਾਂ ਲੋਕਾਂ ਦੇ ਸਾਹਮਣੇ, ਲੱਖਾਂ ਲੋਕਾਂ ਦੇ ਘਰਾਂ ਵਿੱਚ ਜਾ ਰਹੀਆਂ ਲਾਈਵ ਤਸਵੀਰਾਂ ਦੇ ਵਿਚਕਾਰ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਜੋ ਕੁਝ ਵਾਪਰਿਆ, ਉਸ ਬਿਰਤਾਂਤ ਉੱਪਰ ਹੁਣ ਚਰਚਾ ਹੋ ਰਹੀ ਹੈ। ਕੀ ਇੰਨਾ ਕਾਫੀ ਹੈ? ਬਹੁਤ ਚੰਗੀ ਮਿਸਾਲ ਪੇਸ਼ ਹੋਈ ਹੈ, ਇਤਿਹਾਸਿਕ ਫੈਸਲਾ ਸੁਣਾਇਆ ਗਿਆ ਹੈ, ਸੁਖਬੀਰ ਬਾਦਲ ਉੱਪਰ ਨਰਮੀ ਵਰਤੀ ਗਈ ਹੈ, ਤਰ੍ਹਾਂ ਤਰ੍ਹਾਂ ਦੇ ਵਿਚਾਰ ਪੇਸ਼ ਹੋ ਰਹੇ ਹਨ। ਇਸ ਦੇ ਨਾਲ ਹੀ ਇੱਕ ਹੋਰ ਲਾਈਨ ਅੱਗੇ ਵਧਾਈ ਜਾ ਰਹੀ ਹੈ ਕਿ ਜਥੇਦਾਰਾਂ ਦੇ ਫੈਸਲੇ ਉੱਪਰ ਕਿੰਤੂ ਪਰੰਤੂ ਨਹੀਂ ਕਰ ਸਕਦੇ, ਅੱਖਾਂ ਮੀਚ ਕੇ, ਹੱਥ ਜੋੜ ਕੇ ਪ੍ਰਵਾਨ ਕਰੋ ਜੀ। ਇਸ ਲਾਈਨ ਤੇ ਵੀ ਇਤਰਾਜ਼ ਹੈ। ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਵੀ ਇਹੋ ਸੋਚ ਕੇ ਕਿ ਉਹ ਜੋ ਕੁਝ ਵੀ ਕਰਨਗੇ, ਉਹ ਸਾਰਾ ਕੁਝ ਕਰਦੇ ਰਹੇ, ਇਹ ਸੋਚ ਕੇ ਕਿ ਕੋਈ ਕਿੰਤੂ ਪਰੰਤੂ ਨਹੀਂ ਕਰੇਗਾ। ਜਿਹੜਾ ਕੌਨਫੀਡੈਂਸ ਸੁਖਬੀਰ ਬਾਦਲ ਵਿੱਚ ਇਹ ਬੱਜਰ ਗੁਨਾਹ ਕਰਨ ਦਾ ਆਇਆ, ਉਹ ਵੀ ਇਸ ਗੱਲ ਤੋਂ ਕਿ ਆਇਆ ਕਿ ਉਸ ਦਾ ਪਿਤਾ ਦਹਾਕਿਆਂ ਤੋਂ ਆਪਣੀ ਮਨਮਰਜ਼ੀ ਕਰ ਰਿਹਾ ਹੈ ਤੇ ਕਿਸੇ ਨੇ ਵੀ ਕੋਈ ਸਵਾਲ ਨਹੀਂ ਚੁੱਕਿਆ। ਆਪ ਹੀ ਆਪਣੇ ਆਪ ਨੂੰ ਫਖਰੇ ਕੌਮ ਦੇ ਦਿੱਤਾ, ਕੁਝ ਨਹੀਂ ਹੋਇਆ, ਕੋਈ ਰੌਲਾ ਨਹੀਂ ਪਿਆ। ਪਰ ਪੰਥ ਜਿਉਂਦਾ ਜਾਗਦਾ ਹੈ, ਸਾਹ ਲੈਂਦਾ ਹੈ, ਸਵਾਲ ਪੁੱਛਦਾ ਹੈ ਤੇ ਇਸੇ ਲਈ ਵੱਡੇ ਤੋਂ ਵੱਡੇ ਹਾਕਮ ਨੂੰ ਦੇਰ ਸਵੇਰ ਇਸ ਕਚਹਿਰੀ ਦੇ ਵਿੱਚ ਪੇਸ਼ ਹੋਣਾ ਪੈਂਦਾ ਹੈ, ਪੰਥ ਦੇ ਸਾਹਮਣੇ ਸੀਸ ਝੁਕਾਉਣਾ ਪੈਂਦਾ ਹੈ। ਇਹ ਵੀ ਸਾਡੇ ਧਰਮ ਦੀ ਹੀ ਖੂਬਸੂਰਤੀ ਹੈ ਕਿ ਅਸੀਂ ਜਾਗਦੇ ਹਾਂ, ਸਾਡੀਆਂ ਜ਼ਮੀਰਾਂ ਜਾਗਦੀਆਂ ਹਨ। ਹੁਣ ਕੱਲ੍ਹ ਦੇ ਘਟਨਾਕ੍ਰਮ ਦੇ ਉੱਪਰ ਕੁਝ ਵਿਚਾਰ ਕਰਦੇ ਹਾਂ। ਜਥੇਦਾਰ ਸਾਹਿਬਾਨ ਵੱਲੋਂ ਜਿਵੇਂ ਪੂਰੇ ਬਿਰਤਾਂਤ ਨੂੰ ਸਿਰਜਿਆ ਗਿਆ, ਉਸ ਨਾਲ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ, ਤਖ਼ਤ ਸਾਹਿਬ ਦੀ ਜਿਹੜੀ ਸਰਬਉੱਚਤਾ ਹੈ, ਉਸ ਨੂੰ ਬਹਾਲ ਕਰਨ ਦੇ ਵਿੱਚ ਕਾਮਯਾਬੀ ਹਾਸਲ ਹੋਈ, ਸਹਾਈ ਹੋਇਆ ਇਹ ਸਭ ਕੁਝ। ਗਿਆਨੀ ਰਘਬੀਰ ਸਿੰਘ ਨੇ ਸ਼ੁਰੂਆਤ ਜਿਨ੍ਹਾਂ ਲਫ਼ਜ਼ਾਂ ਦੇ ਨਾਲ ਕੀਤੀ ਕਿ ਮਾਨ ਮਰਿਆਦਾ ਦੇ ਉੱਪਰ, ਸੰਸਥਾਵਾਂ ਦੀ ਮਾਨ ਮਰਿਆਦਾ ਦੇ ਉੱਪਰ ਸਿੱਖ ਕੁਰਬਾਨ ਹੁੰਦੇ ਹਨ, ਕਿਸੇ ਸਿੱਖ ਦੇ ਲਈ ਮਾਨ ਮਰਿਆਦਾ ਦੀ ਕੁਰਬਾਨੀ ਨਹੀਂ ਦਿੱਤੀ ਜਾ ਸਕਦੀ। ਇਸ ਦੇ ਨਾਲ ਮੁੱਢ ਬੰਨ੍ਹਿਆ ਗਿਆ ਕਿ ਕਾਰਵਾਈ ਕਿਹੜੀ ਦਿਸ਼ਾ ਵਿੱਚ ਜਾਏਗੀ, ਕਿਸ ਚੀਜ਼ ਦੀ ਉਮੀਦ ਕੀਤੀ ਜਾ ਸਕਦੀ ਹੈ।
gianiharpreetsingh ਨੂੰ ਫਿਰ ਉਹਨਾਂ ਵੱਲੋਂ ਅਧਿਕਾਰਿਤ ਕੀਤਾ ਗਿਆ ਤੇ ਜੋ ਕੁਝ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ, ਉਸ ਤੋਂ ਵੀ ਅੰਦਾਜ਼ਾ ਕਾਫੀ ਸਾਫ਼ ਹੋ ਰਿਹਾ ਸੀਗਾ ਕਿ ਜੋ ਉਹ ਕਹਿਣਾ ਚਾਹ ਰਹੇ ਨੇ, ਜੋ ਉਹ ਇਹਨਾਂ ਨੇਤਾਵਾਂ ਨੂੰ, ਇਹਨਾਂ ਲੀਡਰਾਂ ਨੂੰ ਸੁਣਾਉਣਾ ਚਾਹ ਰਹੇ ਨੇ, ਉਸ ਦੀ ਟੋਨ ਕੀ ਹੈ। ਉਹਨਾਂ ਨੇ 1947, 1997 ਤੋਂ, ਮਾਫ ਕਰਨਾ, ਜਦੋਂ ਅਕਾਲੀ ਦਲ ਦੀ ਸਰਕਾਰ ਬਣੀ, ਉਸ ਟਾਈਮ ਤੋਂ ਜੋ ਪੰਥ ਵਿਰੋਧੀ ਕਾਰਜ ਹੋਏ, ਉੱਥੋਂ ਹੀ ਉਹਨਾਂ ਨੇ ਆਪਣੇ ਭਾਸ਼ਣ ਦੀ ਸ਼ੁਰੂਆਤ ਕੀਤੀ। ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਕਾਲੀ ਸਰਕਾਰ, ਜਿਹੜੀ ਕਿ ਪੰਥਕ ਸਰਕਾਰ ਸੀ, ਉਹ ਵਾਅਦੇ ਕਰਕੇ ਆਈ ਸੀ, ਉਹ ਲੋਕਾਂ ਦੀਆਂ ਆਸਾਂ ਦੇ ਉੱਤੇ ਪੂਰਾ ਨਹੀਂ ਉਤਰੀ, ਜ਼ਖਮਾਂ ਤੇ ਮੱਲ੍ਹਮ ਨਹੀਂ ਲਾਏ ਗਏ, ਬਲਕਿ ਜ਼ਖਮਾਂ ਨੂੰ ਉਂਗਲਾਂ ਪਾ ਪਾ ਕੇ ਉਚੇੜਿਆ ਗਿਆ। ਇਹ ਵੀ ਮੰਨਿਆ ਗਿਆ ਕਿ ਪਿਛਲੇ ਜਥੇਦਾਰਾਂ ਵੱਲੋਂ ਜੋ ਰਾਜਸੀ ਨੇਤਾਵਾਂ ਦੇ ਨਾਲ ਮਿਲ ਕੇ ਜਾਂ ਉਹਨਾਂ ਦੇ ਦਬਾਅ ਹੇਠ ਕੰਮ ਕੀਤੇ ਗਏ ਨੇ, ਫੈਸਲੇ ਲਏ ਗਏ ਨੇ, ਉਹਨਾਂ ਦੀ ਵਜ੍ਹਾ ਕਰਕੇ ਪੰਥ ਅੱਜ ਜਥੇਦਾਰਾਂ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖਦਾ ਹੈ। ਇਹ ਇਹਨਾਂ ਤੋਂ ਜਥੇਦਾਰ ਸਾਹਿਬਾਨ ਨੇ ਅਕਾਲ ਤਖ਼ਤ ਦੀ ਫਸੀਲ ਤੋਂ ਇਸ ਗੱਲ ਨੂੰ ਮੰਨਿਆ। ਵਿਸ਼ਵਸਨੀਅਤਾ ਤੇ ਸੱਟ ਲੱਗੀ ਹੈ, ਇਸ ਗੱਲ ਦੇ ਉੱਪਰ ਵੀ ਉਹਨਾਂ ਨੂੰ ਕੋਈ ਮੰਨਣ ਦੇ ਵਿੱਚ ਝਿਜਕ ਨਹੀਂ ਸੀ। ਇਸ ਦੇ ਨਾਲ ਨਾਲ ਉਹਨਾਂ ਨੇ ਇਸ ਗੱਲ ਦੇ ਉੱਪਰ ਵੀ ਜ਼ੋਰ ਪਾਇਆ ਕਿ ਅੱਜ ਸਾਡੇ ਦੇ ਉੱਪਰ ਕੋਈ ਵੀ ਦਬਾਅ ਨਹੀਂ ਹੈ, ਕਿਸੇ ਏਜੰਸੀ ਦਾ ਦਬਾਅ ਨਹੀਂ ਹੈ, ਕਿਸੇ ਪਾਰਟੀ ਦਾ ਦਬਾਅ ਨਹੀਂ ਹੈ, ਅਕਾਲੀ ਦਲ ਦਾ ਵੀ ਦਬਾਅ ਨਹੀਂ ਹੈ। ਇਹ ਸਾਰਾ ਕੁਝ ਉਹਨਾਂ ਵੱਲੋਂ ਕਿਹਾ ਗਿਆ ਤੇ ਇਸ ਦੇ ਨਾਲ ਨਾਲ ਇਹ ਵੀ ਕਿਹਾ ਗਿਆ ਕਿ ਜਿੰਨੇ ਵੀ ਨੇਤਾ ਇੱਥੇ ਮੌਜੂਦ ਨੇ, ਉਹ ਗੁਰੂ ਦੀ ਕਚਹਿਰੀ ਦੇ ਵਿੱਚ ਤਖਤ ਦੇ ਸਾਹਮਣੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੱਚ ਬੋਲਣ, ਝੂਠ ਨਾ ਬੋਲਣ। ਇਸ ਗੱਲ ਦੇ ਉੱਤੇ ਵੀ ਕਾਫੀ ਜ਼ੋਰ ਪਾਇਆ ਗਿਆ। ਜੋ ਪ੍ਰਕਿਰਿਆ ਅਕਾਲ ਤਖ਼ਤ ਸਾਹਿਬ ਤੇ ਹੋਈ, ਉਸ ਦੇ ਵਿੱਚ ਜਿੰਨੇ ਵੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਉੱਥੇ ਖੜ੍ਹੇ ਸੀ, ਉਹਨਾਂ ਨੂੰ ਮੋਟਾ-ਮੋਟਾ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਪਹਿਲਾ ਹਿੱਸਾ ਉਹ ਸੀ ਜੋ ਸੁਖਬੀਰ ਬਾਦਲ ਵੱਲੋਂ ਲਏ ਗਏ ਫੈਸਲਿਆਂ ਦੇ ਵਿੱਚ ਸ਼ਾਮਿਲ ਸੀ। ਦੂਸਰਾ ਹਿੱਸਾ ਉਹਨਾਂ ਲੀਡਰਾਂ ਦਾ ਸੀ ਜੋ ਫੈਸਲੇ ਦੇ ਹੱਕ ਵਿੱਚ ਬੋਲੇ, ਫੈਸਲਿਆਂ ਦਾ ਸਮਰਥਨ ਕੀਤਾ, ਪ੍ਰੋੜਤਾ ਕੀਤੀ, ਉਹਨਾਂ ਨੂੰ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਕੀਤੀ। ਤੀਜਾ ਧੜਾ ਉਹ ਸੀ ਜਿਹੜੇ ਚੁੱਪੀ ਧਾਰੀ ਰੱਖੀ, ਜਿਨ੍ਹਾਂ ਵੱਲੋਂ ਕੁਝ ਬੋਲਿਆ ਨਹੀਂ ਗਿਆ, ਕੋਈ ਕ੍ਰਿਟਿਸਾਈਜੇਸ਼ਨ ਵੀ ਨਹੀਂ ਕੀਤੀ ਗਈ, ਬਸ ਚੁੱਪੀ ਧਾਰੀ ਰੱਖੀ, ਇਹੀ ਉਹਨਾਂ ਦਾ ਗੁਨਾਹ ਸੀ।
ਭਾਵੇਂ ਬਾਅਦ ਵਿੱਚ ਇਹਨਾਂ ਨੇਤਾਵਾਂ ਵੱਲੋਂ, ਇਹਨਾਂ ਲੀਡਰਾਂ ਵੱਲੋਂ, ਸਿਆਸੀ ਨੇਤਾਵਾਂ ਵੱਲੋਂ ਕੁਝ ਚੁਸਤ ਚਲਾਕੀਆਂ ਕਰਨ ਦੀ ਕੋਸ਼ਿਸ਼ ਹੋਈ ਕਿ ਕਿਵੇਂ ਜਥੇਦਾਰ ਸਾਹਿਬਾਨ ਜੋ ਉਹਨਾਂ ਦੇ ਉੱਪਰ ਆਰੋਪ ਲਾ ਰਹੇ ਨੇ, ਉਹਨਾਂ ਤੋਂ ਬਚ ਕੇ ਨਿਕਲਿਆ ਜਾਵੇ, ਲੇਕਿਨ ਬਹੁਤੇ ਕਾਮਯਾਬ ਹੁੰਦੇ ਦਿਖਾਈ ਨਹੀਂ ਦਿੱਤੇ। ਸੁਖਬੀਰ ਬਾਦਲ ਵੱਲੋਂ ਵੀ ਸਿੱਧਾ ਆਪਣੇ ਗੁਨਾਹ ਕਬੂਲਣ ਲਈ ਹਾਂ ਕਹਿਣ ਦੀ ਬਜਾਏ ਇਹ ਕੋਸ਼ਿਸ਼ ਕੀਤੀ ਗਈ ਕਿ ਸਰਕਾਰਾਂ ਦੇ ਹੁੰਦੇ ਬਹੁਤ ਗਲਤੀਆਂ ਹੋ ਜਾਂਦੀਆਂ ਨੇ ਜੀ, ਸਰਕਾਰਾਂ ਚਲਾਉਣ ਦੇ ਟਾਈਮ ਕਾਫੀ ਗਲਤੀਆਂ ਸਾਡੇ ਕੋਲੋਂ ਹੋਈਆਂ। ਉਹਨਾਂ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਕਿ ਸਾਰੇ ਗੁਨਾਹਾਂ ਨੂੰ ਇਕੱਠਾ ਕਰਕੇ ਹੀ ਝੋਲੀ 'ਚ ਪਵਾ ਲਿਆ ਜਾਵੇ, ਕੱਲਾ ਕੱਲਾ ਕਬੂਲ ਕਰਨ ਦੀ ਜਿਹੜੀ ਹੈ ਉਹ ਨੌਬਤ ਨਾ ਆਵੇ। ਲੇਕਿਨ ਜਥੇਦਾਰ ਸਾਹਿਬਾਨ ਨੇ ਇੱਕ ਨਹੀਂ ਚੱਲਣ ਦਿੱਤੀ। ਉਹਨਾਂ ਨੇ ਕੱਲਾ ਕੱਲਾ ਜਿਹੜਾ ਗੁਨਾਹ ਹੈ ਉਹ ਸਵਾਲ ਪੁੱਛੇ ਤੇ ਸੁਖਬੀਰ ਬਾਦਲ ਤੋਂ ਹਾਂ ਦੇ ਰੂਪ ਵਿੱਚ ਉਹਨਾਂ ਨੂੰ ਕਬੂਲ ਕਰਾਇਆ ਕਿ ਹਾਂ, ਮੈਂ ਇਹ ਸਾਰੀਆਂ ਗਲਤੀਆਂ ਕੀਤੀਆਂ ਨੇ। ਜੋ ਵੀ ਪੰਥਕ ਸਫਾਂ ਦੇ ਵਿੱਚ ਉਹਨਾਂ ਤੇ ਇਲਜ਼ਾਮ ਲੱਗਦੇ ਆ ਰਹੇ ਨੇ ਪਿਛਲੇ ਲੰਬੇ ਸਮੇਂ ਤੋਂ, ਇਕੱਲਾ ਇਕੱਲਾ ਕਰਕੇ ਉਹ ਸਾਰੇ ਇਲਜ਼ਾਮ ਹਾਂ ਦੇ ਰੂਪ ਦੇ ਵਿੱਚ ਸੁਖਬੀਰ ਬਾਦਲ ਵੱਲੋਂ ਕਬੂਲੇ ਗਏ ਕਿ ਹਾਂ, ਉਹਨਾਂ ਵੱਲੋਂ ਇਹ ਸਾਰੇ ਗੁਨਾਹ ਕੀਤੇ ਗਏ ਨੇ। ਪ੍ਰੇਮ ਸਿੰਘ ਚੰਦੂਮਾਜਰਾ ਦੇ ਉੱਪਰ ਜਦੋਂ ਇਹ ਸਵਾਲ ਉੱਠੇ ਕਿ ਉਹਨਾਂ ਨੇ ਬਿਆਨ ਦੇ ਕੇ ਸੁਖਬੀਰ ਬਾਦਲ ਦੇ ਫੈਸਲਿਆਂ ਨੂੰ, ਜਾਂ ਇਹ ਕਹਿ ਲਈਏ ਕਿ ਡੇਰਾ ਸੱਚਾ ਸੌਦਾ ਨੂੰ ਮਾਫੀ ਦੇਣ ਦੇ ਫੈਸਲੇ ਨੂੰ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਇਸ ਨੂੰ ਭਾਈਚਾਰਕ ਸਾਂਝ ਦੀ ਮਿਸਾਲ ਦੇ ਤੌਰ ਤੇ ਪੇਸ਼ ਕੀਤਾ, ਦੂਰਅੰਦੇਸ਼ੀ ਫੈਸਲੇ ਦੇ ਤੌਰ ਤੇ ਪੇਸ਼ ਕੀਤਾ, ਤਾਂ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਵੀ ਇਸ ਗੱਲ ਦੀ ਹਾਮੀ ਨਹੀਂ ਭਰੀ ਗਈ। ਉਹ ਇਸ ਗੱਲਾਂ ਤੋਂ ਮੁਨਕਰ ਹੋ ਗਏ ਕਿ ਮੈਂ ਕਦੇ ਵੀ ਕੋਈ ਬਿਆਨ ਇਸ ਤਰ੍ਹਾਂ ਦਾ ਨਹੀਂ ਦਿੱਤਾ। ਲੇਕਿਨ ਜਥੇਦਾਰ ਸਾਹਿਬਾਨ ਪੂਰੀ ਤਿਆਰੀ ਨਾਲ ਆਏ ਸੀ। ਉਹਨਾਂ ਕੋਲ ਪੇਪਰਾਂ ਦੀਆਂ ਕਟਿੰਗ, ਅਖਬਾਰਾਂ ਦੀਆਂ ਕਟਿੰਗ ਸੀ, ਕਲਿੱਪ ਸੀਗੀਆਂ, ਜਿਨ੍ਹਾਂ ਵਿੱਚੋਂ ਉਹਨਾਂ ਨੇ ਉਹ ਬਿਆਨ ਪੜ੍ਹ ਕੇ ਸੁਣਾਏ। ਲੇਕਿਨ ਪ੍ਰੇਮ ਸਿੰਘ ਚੰਦੂਮਾਜਰਾ ਬਿਆਨਾਂ ਤੋਂ ਇਨਕਾਰ ਕਰਦੇ ਰਹੇ। ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਮੇਰੇ ਵੱਲੋਂ ਕੋਈ ਬਿਆਨ ਨਹੀਂ ਦਿੱਤਾ ਗਿਆ, ਇਹ ਅਕਾਲੀ ਦਫ਼ਤਰ ਸੀ ਜਿਹੜਾ, ਉਸ ਦਫ਼ਤਰ ਵੱਲੋਂ ਬਿਆਨ ਜਾਰੀ ਕੀਤੇ ਗਏ ਸੀ ਤੇ ਅਗਲੇ ਦਿਨ ਮੈਂ ਇਸ ਗੱਲ ਦੇ ਉੱਪਰ ਇਤਰਾਜ਼ ਵੀ ਜਤਾਇਆ ਕਿ ਬਿਆਨ ਮੇਰੇ ਨਾਮ ਤੇ ਕਿਉਂ ਜਾਰੀ ਕੀਤੇ ਗਏ ਨੇ। ਇਹ ਜਦੋਂ ਸਭ ਕੁਝ ਹੋ ਰਿਹਾ ਸੀ, ਉਸ ਟਾਈਮ ਸੰਗਤਾਂ ਦੇ ਵੱਲੋਂ ਜੈਕਾਰੇ ਲਗਾ ਕੇ ਇਸ ਗੱਲ ਦੇ ਵਿੱਚ ਆਪਣਾ ਸਮਰਥਨ ਦੇਣ ਦੀ ਕੋਸ਼ਿਸ਼ ਕੀਤੀ। ਚੰਦੂਮਾਜਰਾ ਨੂੰ ਵੀ ਇਹ ਅਹਿਸਾਸ ਦਿਵਾਉਣ ਦੀ ਕੋਸ਼ਿਸ਼ ਕੀਤੀ ਕਿ ਸੰਗਤ ਉਸ ਦੀ ਗੱਲ ਦੇ ਉੱਪਰ ਯਕੀਨ ਨਹੀਂ ਕਰ ਰਹੀ, ਉਹ ਦੋਸ਼ੀ ਮੰਨਦੀ ਹੈ। ਬਾਅਦ ਵਿੱਚ ਜਥੇਦਾਰਾਂ ਵੱਲੋਂ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਇਹ ਕਿਹਾ ਗਿਆ ਕਿ ਜਾ ਕੇ ਸੰਗਤ ਦੇ ਸਾਹਮਣੇ ਆਪਣੀ ਗੱਲ ਰੱਖੋ, ਸਾਨੂੰ ਨਾ ਦੱਸੋ। ਸੰਗਤ ਦੇ ਮੂਹਰੇ ਇਹ ਜਾ ਕੇ ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਡਿਨਾਈ ਕਰਨਾ ਚਾਹੁੰਦੇ ਹੋ, ਕਰੋ। ਲੇਕਿਨ ਉਹਨਾਂ ਵੱਲੋਂ ਨਾਲ ਨਾਲ ਇਹ ਸਵਾਲ ਵੀ ਖੜ੍ਹੇ ਕੀਤੇ ਗਏ ਕਿ ਜੇ ਤੁਹਾਡਾ ਬਿਆਨ ਨਹੀਂ ਸੀ, ਤੁਸੀਂ ਇਹਨਾਂ ਬਿਆਨਾਂ ਦਾ ਪਬਲਿਕਲੀ ਖੰਡਨ ਨਹੀਂ ਕੀਤਾ, ਤੁਸੀਂ ਉਸ ਪੱਤਰਕਾਰ ਦੇ ਉੱਪਰ ਕੋਈ ਕੇਸ ਨਹੀਂ ਕੀਤਾ, ਉਹਦੇ ਉੱਪਰ ਕੋਈ ਐਕਸ਼ਨ ਨਹੀਂ ਲਿਆ, ਇਹ ਸਾਰਾ ਕੁਝ ਕਿਹਾ ਗਿਆ ਫਸੀਲ ਤੋਂ। ਇਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਵੀ ਜਥੇਦਾਰਾਂ ਵੱਲੋਂ ਇਹ ਕਿਹਾ ਗਿਆ ਕਿ ਉਹ ਇੱਕ ਪਾਸਾ ਚੁਣਨ। ਬਿਕਰਮ ਸਿੰਘ ਮਜੀਠੀਆ ਵੀ ਚਲਾਕੀਆਂ ਦੇ ਨਾਲ ਅੱਧ ਵਿਚਕਾਰ ਖੜੋਣ ਦੀ ਕੋਸ਼ਿਸ਼ ਕਰ ਰਹੇ ਸੀ, ਲੇਕਿਨ ਜਥੇਦਾਰਾਂ ਵੱਲੋਂ ਕਹਿਣ ਤੇ ਫਿਰ ਉਹ ਜਿਹੜੇ ਚੁੱਪੀ ਧਾਰੀ ਕੀਤੇ ਹੋਏ ਵਾਲਾ ਧੜਾ ਸੀ, ਜਿਨ੍ਹਾਂ ਨੇ ਕੁਝ ਬੋਲਿਆ ਨਹੀਂ, ਉਹਦੇ ਵਿੱਚ ਜਾ ਕੇ ਸ਼ਾਮਲ ਹੋ ਗਏ ਤੇ ਕਿਹਾ ਕਿ ਹਾਂਜੀ, ਮੇਰੀ ਗਲਤੀ ਇਹ ਹੈ ਕਿ ਮੈਂ ਫੈਸਲਿਆਂ ਦੇ ਖਿਲਾਫ ਨਹੀਂ ਬੋਲਿਆ, ਲੇਕਿਨ ਮੈਂ ਫੈਸਲਿਆਂ ਦੇ ਵਿੱਚ ਸ਼ਾਮਲ ਨਹੀਂ ਸੀ। ਹੁਣ ਜਦੋਂ ਇਹ ਸਾਰਾ ਕੁਝ ਹੋਇਆ ਤਾਂ ਜਿਹੜੇ ਲੀਡਰ ਸੁਖਬੀਰ ਸਿੰਘ ਬਾਦਲ ਨਾਲ ਖੜੇ ਦਿਖਾਈ ਦਿੱਤੇ, ਉਹ ਸਿਰਫ ਪੁਰਾਣੇ ਕੁਝ ਲੀਡਰ ਸੀ, ਜਿਨ੍ਹਾਂ ਦੇ ਵਿੱਚ ਸੁੱਚਾ ਸਿੰਘ ਲੰਗਾਹ, ਹੀਰਾ ਸਿੰਘ ਗਾਬੜੀਆ, ਗੁਲਜ਼ਾਰ ਸਿੰਘ ਰਣੀਕੇ ਵਰਗੇ ਕੁਝ ਨੇਤਾ ਦਿਖੇ, ਜਿਹੜੇ ਆਪਣੀ ਮਰਜ਼ੀ ਦੇ ਨਾਲ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਜਾਂ ਉਸ ਪਾਲੇ ਵਿੱਚ ਖੜੇ ਦਿਖਾਈ ਦਿੱਤੇ ਕਿ ਹਾਂ, ਅਸੀਂ ਫੈਸਲਿਆਂ ਦੇ ਵਿੱਚ ਸ਼ਾਮਲ ਆ, ਕਿਉਂਕਿ ਅਸੀਂ ਮੰਤਰੀ ਮੰਡਲ ਦਾ ਹਿੱਸਾ ਸੀ, ਅਸੀਂ ਤਾਕਤ ਦਾ ਹਿੱਸਾ ਜਿਹੜਾ ਆਨੰਦ ਮਾਣਿਆ, ਇਸ ਲਈ ਅਸੀਂ ਇਹਨਾਂ ਦੇ ਨਾਲ ਖੜ ਕੇ ਇਹਨਾਂ ਦੇ ਦੋਸ਼ਾਂ ਦੇ ਵਿੱਚ ਵੀ ਬਰਾਬਰ ਦੇ ਭਾਗੀਦਾਰ ਹਾਂ। ਦਲਜੀਤ ਸਿੰਘ ਚੀਮਾ ਬਚਣ ਦੀ ਕੋਸ਼ਿਸ਼ ਕਰਦੇ ਨਜ਼ਰ ਆਏ, ਲੇਕਿਨ ਜਥੇਦਾਰ ਸਾਹਿਬਾਨ ਵੱਲੋਂ ਉਹਨਾਂ ਨੂੰ ਵੀ ਉੱਥੇ ਹੀ ਖੜਾ ਰੱਖਿਆ ਗਿਆ। ਰਮੇਸ਼ ਇੰਦਰ ਸਿੰਘ ਗਰੇਵਾਲ, ਬਿਕਰਮ ਸਿੰਘ ਮਜੀਠੀਆ, ਬਲਵਿੰਦਰ ਸਿੰਘ ਭੂੰਦੜ, ਇਹ ਸਾਰੇ ਜੋ ਉਹਨਾਂ ਦੇ ਖਾਸਮ ਖਾਸ ਰਹੇ ਨੇ, ਉਹ ਸੁਖਬੀਰ ਬਾਦਲ ਦਾ ਸਾਥ ਛੱਡ ਕੇ ਚੁੱਪੀ ਧਾਰਨ ਵਾਲੇ ਗਰੁੱਪ ਦੇ ਵਿੱਚ ਸ਼ਾਮਲ ਖੜੇ ਨਜ਼ਰ ਆਏ। ਆਦੇਸ਼ ਪ੍ਰਤਾਪ ਸਿੰਘ ਕੈਰੋਂ, ਜੋ ਕਿ ਅਕਾਲੀ ਦਲ ਵਿੱਚੋਂ ਸੁਖਬੀਰ ਬਾਦਲ ਵੱਲੋਂ ਹੀ ਕੱਢੇ ਗਏ ਨੇ, ਜਿਨ੍ਹਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਸੀ, ਉਹ ਫੇਰ ਵੀ ਸੁਖਬੀਰ ਬਾਦਲ ਦੇ ਨਾਲ ਖੜੇ ਦਿਖਾਈ ਦਿੱਤੇ। ਆਪਣੀ ਰਿਸ਼ਤੇਦਾਰੀ ਉਹਨਾਂ ਨੇ ਪੁਗਾਈ, ਲੇਕਿਨ ਜਥੇਦਾਰ ਸਾਹਿਬਾਨ ਵੱਲੋਂ ਉਹਨਾਂ ਨੂੰ ਦੂਜੇ ਪਾਸੇ ਜਾਣ ਦੀ ਹਦਾਇਤ ਦਿੱਤੀ ਗਈ, ਕਿਉਂਕਿ ਉਹ ਵੀ ਨਹੀਂ ਮੰਨਦੇ ਸਨ ਕਿ ਆਦੇਸ਼ ਪ੍ਰਤਾਪ ਕੈਰੋਂ ਕੋਈ ਗੁਨਾਹਗਾਰ ਹਨ, ਉਹ ਕਿਸੇ ਚੀਜ਼ ਦੇ ਦੋਸ਼ੀ ਹਨ। ਹੁਣ ਆਪਾਂ ਗੱਲ ਆ ਜਾਂਦੇ ਆ ਉਸ ਮੌਕੇ ਤੇ ਕਿ ਜੋ ਫੈਸਲੇ ਸੁਣਾਏ ਗਏ, ਉਹ ਫੈਸਲਿਆਂ ਦੇ ਉੱਤੇ ਕੀ ਪ੍ਰਤੀਕਰਮ ਆ ਰਿਹਾ ਹੈ, ਕੀ ਰਿਐਕਸ਼ਨ ਆ ਰਿਹਾ। ਹੁਣ ਤੱਕ ਜੋ ਕੁਝ ਵੀ ਹੋਇਆ ਸੀ, ਜੋ ਕੁਝ ਵੀ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਹੈ, ਉਸ ਟਾਈਮ ਤੱਕ ਜਥੇਦਾਰ ਸਾਹਿਬਾਨ ਦੇ ਉੱਪਰ ਕੋਈ ਵੀ ਕਿੰਤੂ ਪਰੰਤੂ ਨਹੀਂ ਹੋਇਆ। ਉਹ ਸਾਰਾ ਕੁਝ ਮੰਨਿਆ ਗਿਆ ਕਿ ਜਥੇਦਾਰ ਸਾਹਿਬਾਨ ਵੱਲੋਂ ਜੋ ਵੀ ਕਾਰਵਾਈ ਕੀਤੀ ਗਈ, ਉਹ ਬਹੁਤ ਹੀ ਸਹੀ ਤਰੀਕੇ ਨਾਲ ਮਰਿਆਦਾ ਮੁਤਾਬਿਕ ਜਿਵੇਂ ਹੋਣੀ ਚਾਹੀਦੀ ਸੀ, ਪੰਥ ਦੇ ਸਾਹਮਣੇ ਜੋ ਜੋ ਕੁਝ ਆਉਣਾ ਚਾਹੀਦਾ ਸੀ, ਉਹ ਲਿਆਂਦਾ ਗਿਆ। ਜਥੇਦਾਰਾਂ ਦੀ ਇਸ ਦੇ ਵਿੱਚ ਸ਼ਲਾਘਾ ਕੀਤੀ ਗਈ। ਲੇਕਿਨ ਜੋ ਫੈਸਲੇ ਸੁਣਾਏ ਗਏ, ਫੈਸਲਿਆਂ ਦੇ ਵਿੱਚ ਵੀ ਪ੍ਰਤੀਕਰਮ ਰਲਵਾਂ ਮਿਲਵਾਂ ਹੈ। ਪ੍ਰਕਾਸ਼ ਸਿੰਘ ਬਾਦਲ ਤੋਂ ਫਕਰੇ ਕੌਮ ਦਾ ਖਿਤਾਬ ਵਾਪਸ ਲੈਣਾ ਬੜਾ ਸਹੀ ਫੈਸਲਾ ਮੰਨਿਆ ਜਾ ਰਿਹਾ ਹੈ, ਕਿਉਂਕਿ ਇਹ 2015 ਵਿੱਚ ਸਰਬੱਤ ਖਾਲਸਾ ਜੋ ਬੁਲਾਇਆ ਗਿਆ ਸੀ, ਉਹਦੇ ਵਿੱਚ ਵੀ ਇਹੀ ਫੈਸਲਾ ਸੁਣਾਇਆ ਗਿਆ ਸੀ ਤੇ ਉਸੇ ਫੈਸਲੇ ਦੇ ਉੱਪਰ ਹੁਣ ਜਥੇਦਾਰ ਸਾਹਿਬਾਨਾਂ ਵੱਲੋਂ ਫੁੱਲ ਚੜ੍ਹਾਏ ਗਏ ਨੇ। ਇਹ ਮੰਨਿਆ ਗਿਆ ਹੈ ਕਿ ਜੋ ਵੀ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਜਥੇਦਾਰਾਂ ਨੂੰ ਆਪਣੇ ਘਰ ਸੱਦ ਕੇ ਅਵਗਿਆ ਕੀਤੀ, ਮਰਿਆਦਾ ਦੀ ਉਲੰਘਣਾ ਕੀਤੀ ਗਈ, ਉਹਨਾਂ ਨੂੰ ਇਹ ਜੋ ਟਾਈਟਲ ਦਿੱਤਾ ਗਿਆ ਹੈ ਜਾਂ ਜੋ ਇਹ ਪਦਕ ਦਿੱਤਾ ਗਿਆ ਹੈ, ਉਹ ਉਸ ਦੇ ਹੱਕਦਾਰ ਨਹੀਂ, ਉਹ ਉਹਨਾਂ ਤੋਂ ਵਾਪਸ ਲਿਆ ਗਿਆ। ਸੁਖਬੀਰ ਬਾਦਲ ਨੂੰ ਜੋ ਸਜ਼ਾ ਸੁਣਾਈ ਗਈ, ਉਹ ਸਿਰਫ ਧਾਰਮਿਕ ਸਜ਼ਾ ਸੁਣਾਈ ਗਈ, ਜਦਕਿ ਜੋ ਉਹਨਾਂ ਦੇ ਉੱਪਰੋਂ ਗੁਨਾਹ ਕਬੂਲ ਕੀਤੇ ਗਏ, ਉਹ ਗੁਨਾਹ ਜਿਹੜੇ ਨੇ ਉਹ ਬਹੁਤ ਵੱਡੇ ਗੁਨਾਹ ਨੇ। ਇਹ ਮੰਨਿਆ ਗਿਆ ਕਿ ਉਹਨਾਂ ਦੇ ਐਕਸ਼ਨਸ ਦੇ ਨਾਲ ਸਿੱਖ ਪੰਥ ਨੂੰ ਢਾਹ ਲੱਗੀ ਹੈ, ਸਿੱਖ ਸੰਸਥਾਵਾਂ ਨੂੰ ਢਾਹ ਲੱਗੀ ਹੈ। ਅਕਾਲੀ ਦਲ ਦਾ ਜੋ ਅੱਜ ਹਾਲ ਹੋਇਆ ਹੈ, ਉਹ ਸੁਖਬੀਰ ਬਾਦਲ ਦੇ ਐਕਸ਼ਨਸ ਕਰਕੇ ਹੋਇਆ ਹੈ। ਪੰਥ ਦੇ ਜੋ ਹਜ਼ਾਰਾਂ ਨੌਜਵਾਨ ਸ਼ਹੀਦ ਹੋਏ ਜਾਂ ਉਹ ਮਾਰੇ ਗਏ, ਉਹਨਾਂ ਦੇ ਨਾਲ ਵੀ ਇਨਸਾਫ ਨਹੀਂ ਕੀਤਾ ਗਿਆ, ਸਗੋਂ ਉਹਨਾਂ ਦੀ ਦੁਰਗਤੀ ਕੀਤੀ ਗਈ। ਇਹ ਸਾਰਾ ਕੁਝ ਮੰਨਿਆ ਗਿਆ, ਲੇਕਿਨ ਸਜ਼ਾ ਦੇ ਨਾਮ ਤੇ ਸਿਰਫ ਬਰਛਾ ਫੜ ਕੇ ਬਾਹਰ ਖੜ੍ਹੇ ਰਹਿਣਾ 1 ਘੰਟੇ ਵਾਸਤੇ ਤੇ ਬਾਕੀ ਸੇਵਾ ਕਰਨ ਲਈ, ਭਾਂਡਿਆਂ ਦੀ ਸੇਵਾ, ਜੋੜਿਆਂ ਦੀ ਸੇਵਾ, ਕੀਰਤਨ ਸੁਣਨਾ, ਪਾਠ ਕਰਨਾ ਦੇ ਕੇ ਉਹਨੂੰ ਬਹੁਤ ਹੀ ਹਲਕੇ ਦੇ ਵਿੱਚ ਛੱਡ ਦਿੱਤਾ ਗਿਆ। ਕੋਈ ਕਿਸੇ ਤਰੀਕੇ ਦੀ ਰੋਕ ਨਹੀਂ ਲਗਾਈ ਗਈ ਉਹਨਾਂ ਦੇ ਉੱਤੇ ਸਿਆਸੀ ਜੀਵਨ ਦੇ ਵਿੱਚ ਵਾਪਸ ਆਉਣ ਤੇ। ਉਹਨਾਂ ਦੇ ਵਿਵੇਕ ਦੇ ਉੱਤੇ ਛੱਡ ਦਿੱਤਾ ਗਿਆ ਕਿ ਉਹ ਮੋਰਲੀ ਰਿਸਪੌਂਸਿਬਿਲਟੀ ਲੈ ਕੇ ਕੀ ਇੱਥੋਂ ਚੁੱਪਚਾਪ ਵਿਦਾ ਲੈ ਲੈਂਦੇ ਨੇ ਜਾਂ ਆਪਣਾ ਟਾਈਮ ਦੇਖ ਕੇ 6 ਮਹੀਨੇ ਬਾਅਦ ਦੁਬਾਰਾ ਵਾਪਸੀ ਕਰਦੇ ਨੇ। ਇਹ ਸਾਰਾ ਫੈਸਲਾ ਸੁਖਬੀਰ ਬਾਦਲ ਦੇ ਵਿਵੇਕ ਦੇ ਉੱਪਰ ਹੀ ਛੱਡ ਦਿੱਤਾ ਗਿਆ ਹੈ। ਹੁਣ ਇੱਥੇ ਜੋ ਜਥੇਦਾਰ ਸਾਹਿਬਾਨ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਜਾਂ ਹਰਵਿੰਦਰ ਸਿੰਘ ਸਰਨਾ ਦੇ ਉੱਪਰ ਟਿੱਪਣੀਆਂ ਕੀਤੀਆਂ ਗਈਆਂ ਜਾਂ ਉਹਨਾਂ ਦੇ ਉੱਪਰ ਜੋ ਤਨਖਾਹੀਆ ਕਰਾਰ ਦਿੱਤਾ ਗਿਆ, ਉਹ ਜੋ ਗੁਨਾਹ ਨੇ, ਉਹ ਜਥੇਦਾਰ ਸਾਹਿਬਾਨ ਦੇ ਉੱਪਰ ਦਬਾਅ ਪਾਉਣ ਦੀ ਕੋਸ਼ਿਸ਼ ਜਾਂ ਉਹਨਾਂ ਵੱਲੋਂ ਗਲਤ ਸ਼ਬਦਾਂ ਦੀ ਚੋਣ ਹੈ ਜਿਹੜੀ, ਮਰਿਆਦਾ ਤੋਂ ਪਰੇ ਹੋ ਕੇ ਬੋਲਣ ਦੇ ਜੋ ਇਲਜ਼ਾਮ ਲੱਗਦੇ ਨੇ, ਉਹਨਾਂ ਦੀ ਸਜ਼ਾ ਬਹੁਤ ਜ਼ਿਆਦਾ ਵੱਡੀ ਸੁਣਾਈ ਗਈ ਹੈ। ਜੋ ਵਿਰਸਾ ਸਿੰਘ ਵਲਟੋਹਾ ਨੇ ਕੰਮ ਕੀਤੇ, ਉਹ ਉਹਨਾਂ ਨੇ ਆਪਣੀ ਮਰਜ਼ੀ ਨਾਲ ਨਹੀਂ ਕੀਤੇ, ਉਹ ਸੁਖਬੀਰ ਬਾਦਲ ਵੱਲੋਂ ਕਰਾਏ ਗਏ। ਜੋ ਵੀ ਦਬਾਅ ਪਾਉਣ ਦੀ ਕੋਸ਼ਿਸ਼ ਹੋਈ, ਉਹ ਸੁਖਬੀਰ ਬਾਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਤੋਂ ਕਰਵਾਈ ਗਈ। ਸਜ਼ਾ 10 ਸਾਲ ਵਾਸਤੇ ਬਾਹਰ ਹੋਣਾ ਵਿਰਸਾ ਸਿੰਘ ਵਲਟੋਹਾ ਨੂੰ ਮਿਲੀ।
ਲੇਕਿਨ ਜਿਹਨੇ ਇੰਨਾ ਗੁਨਾਹ ਕੀਤੇ, ਇੰਨੇ ਵੱਡੇ ਗੁਨਾਹ ਕੀਤੇ, ਉਸ ਨੂੰ ਸਿਰਫ ਧਾਰਮਿਕ ਲਗਾ ਲਗਾ ਕੇ ਛੱਡ ਦਿੱਤਾ ਗਿਆ। ਇਸ ਉੱਪਰ ਪ੍ਰਸ਼ਨ ਉੱਠਣਾ ਲਾਜ਼ਮੀ ਹੈ ਤੇ ਪ੍ਰਸ਼ਨ ਉੱਠ ਵੀ ਰਹੇ ਨੇ। ਇੱਥੇ ਇਹ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਜੇ ਬੋਲਣ ਦੇ ਉੱਪਰ ਇੰਨੀ ਜ਼ਿਆਦਾ ਵੱਡੀ ਸਜ਼ਾ ਲਗਾਈ ਜਾ ਰਹੀ ਹੈ, ਤਾਂ ਜਥੇਦਾਰਾਂ ਵੱਲੋਂ ਵੀ ਆਪਣੇ ਜੋ ਫੈਸਲੇ ਲਏ ਗਏ ਨੇ ਉਹਨਾਂ ਦੇ ਉੱਪਰ ਕਿੰਤੂ ਪਰੰਤੂ ਕਰਨ ਤੋਂ ਵਰਜਣ ਦੀ ਕੋਸ਼ਿਸ਼ ਹੋ ਰਹੀ ਹੈ, ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੋਈ ਵੀ ਬੰਦਾ ਸਾਡੇ ਫੈਸਲਿਆਂ ਦੇ ਉੱਤੇ ਪ੍ਰਸ਼ਨ ਨਾ ਖੜ੍ਹੇ ਕਰੇ। ਲੇਕਿਨ ਪ੍ਰਸ਼ਨ ਜਿਹੜੇ ਨੇ ਉਹ ਖੜ੍ਹੇ ਹੋਣੇ ਲਾਜ਼ਮੀ ਨੇ। ਮੈਂ ਇੱਥੇ ਵਿਰਸਾ ਸਿੰਘ ਵਲਟੋਹਾ ਜਾਂ ਸਰਨਾ ਦੀ ਹਮਾਇਤ ਨਹੀਂ ਕਰ ਰਿਹਾ। ਉਹਨਾਂ ਵੱਲੋਂ ਜੋ ਭਾਸ਼ਾ ਵਰਤੀ ਗਈ, ਬਹੁਤ ਹੀ ਨੀਵੀਂ ਪੱਧਰ ਦੀ ਭਾਸ਼ਾ ਹੈ। ਉਹਨਾਂ ਵੱਲੋਂ ਜੋ ਵੀ ਕੁਝ ਕੀਤਾ ਗਿਆ, ਉਹ ਆਪਣੇ ਰਾਜਸੀ ਆਕਾਵਾਂ ਦੀਆਂ ਨਜ਼ਰਾਂ ਦੇ ਵਿੱਚ ਆਪਣੇ ਆਪ ਨੂੰ ਚੰਗਾ ਦਿਖਾਉਣ ਲਈ, ਖੁਸ਼ ਕਰਨ ਦੇ ਲਈ ਕੀਤਾ ਗਿਆ, ਜਿਸ ਦੀ ਜਿੰਨੀ ਵੀ ਆਲੋਚਨਾ ਕੀਤੀ ਜਾਵੇ ਉਹ ਘੱਟ ਹੈ। ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਲੇਕਿਨ ਜੇ ਉਹਦੇ ਮੁਕਾਬਲੇ ਸੁਖਬੀਰ ਬਾਦਲ ਦੀ ਸਜ਼ਾ ਦੇਖੋ ਤਾਂ ਉਹ ਬਹੁਤ ਘੱਟ ਹੈ, ਕੁਝ ਵੀ ਨਹੀਂ ਹੈ। ਇਸ ਚੀਜ਼ ਦੇ ਉੱਪਰ ਸਵਾਲ ਉੱਠ ਰਹੇ। ਦੂਸਰਾ, ਜੋ ਅਕਾਲੀ ਦਲ ਨੂੰ ਉਹਨਾਂ ਨੇ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕਰਨ ਬਾਰੇ ਕਿਹਾ ਹੈ ਕਿ ਤੁਸੀਂ ਦਾਗੀ ਤੇ ਬਾਗੀ ਇਕੱਠੇ ਹੋ ਜਾਓ, ਆਪਣੇ ਚੁੱਲ੍ਹੇ ਚੌਂਕੇ ਬੰਦ ਕਰੋ ਤੇ ਨਵੇਂ ਸਿਰੇ ਤੋਂ ਅਕਾਲੀ ਦਲ ਦੀ ਭਰਤੀ ਹੋਵੇ, ਫੇਰ 6 ਮਹੀਨੇ ਦੇ ਅੰਦਰ ਇਹ ਪ੍ਰਕਿਰਿਆ ਪੂਰੀ ਕਰਕੇ ਨਵੇਂ ਸਿਰੇ ਤੋਂ ਅਹੁਦੇਦਾਰਾਂ ਦੀ ਚੋਣ ਕੀਤੀ ਜਾਵੇ, ਪ੍ਰਧਾਨ ਦੀ ਚੋਣ ਕੀਤੀ ਜਾਵੇ, ਇਹ ਕਿਹਾ ਗਿਆ। ਇੱਥੇ ਨਵੇਂ ਪੁਰਾਣੇ ਡੈਲੀਗੇਟਸ ਦੀ ਗੱਲ ਹੋਈ, ਉੱਥੇ ਹੀ ਸਾਰਾ ਪੇਚ ਹੈ। ਜਿਨ੍ਹਾਂ ਨੂੰ ਇਸ ਫੈਸਲੇ ਤੇ ਇਤਰਾਜ਼ ਹੈ, ਉਹ ਇਸ ਗੱਲ ਦਾ ਜ਼ਿਕਰ ਹੀ ਕਰਦੇ ਨੇ ਕਿ 6 ਮਹੀਨੇ ਬਾਅਦ ਜਿਨ੍ਹਾਂ ਨੇ ਡੈਲੀਗੇਟ ਬਣਾਉਣੇ ਨੇ, ਮੈਂਬਰ ਬਣਾਉਣੇ ਨੇ, ਭਰਤੀ ਦਾ ਕੰਮ ਕਰਨਾ ਹੈ, ਉਹ ਸਾਰੇ ਸੁਖਬੀਰ ਬਾਦਲ ਦੇ ਸਾਥੀ ਨੇ, ਉਹ ਰਲ ਮਿਲ ਕੇ ਕਰਨਗੇ। ਉਹਨਾਂ ਲੋਕਾਂ ਨੂੰ ਹੀ ਦੁਬਾਰਾ ਮੈਂਬਰ ਬਣਾਇਆ ਜਾਊਗਾ ਤੇ ਫੇਰ ਪ੍ਰਧਾਨਗੀ ਸੁਖਬੀਰ ਬਾਦਲ ਕੋਲ ਆ ਸਕਦੀ ਹੈ। ਇਸ ਤੇ ਹੀ ਸਾਰਿਆਂ ਨੂੰ ਇਤਰਾਜ਼ ਹੈ। ਹੁਣ ਇੱਥੇ ਜੋ ਇਸ ਫੈਸਲੇ ਦੇ ਸਮਰਥਨ ਦੇ ਵਿੱਚ ਹੈਗੇ ਨੇ, ਉਹ ਲੋਕ ਇਹ ਕਹਿ ਰਹੇ ਨੇ ਕਿ ਇਤਿਹਾਸ ਗਵਾਹ ਹੈ ਕਿ ਕਿਸੇ ਵੀ ਪ੍ਰਧਾਨ ਦੇ ਜਾਂ ਰਾਜਸੀ ਨੇਤਾ ਦੇ ਜਦੋਂ ਗਲ ਵਿੱਚ ਤਖਤੀ ਪੈ ਜਾਂਦੀ ਹੈ, ਜਦੋਂ ਤਨਖਾਹ ਲੱਗ ਜਾਂਦੀ ਹੈ, ਫਿਰ ਉਹਨਾਂ ਦੀ ਵਾਪਸੀ ਕਰ ਪਾਉਣਾ ਬਹੁਤ ਮੁਸ਼ਕਿਲ ਹੈ। ਅੱਜ ਤੱਕ ਕੋਈ ਵਾਪਸੀ ਨਹੀਂ ਕਰ ਸਕਿਆ ਤੇ ਸੁਖਬੀਰ ਬਾਦਲ ਵੀ ਵਾਪਸੀ ਨਹੀਂ ਕਰ ਪਾਉਣਗੇ। ਉਹ ਇਤਿਹਾਸ ਦਾ ਹਵਾਲਾ ਦਿੰਦੇ ਨੇ। ਲੇਕਿਨ ਜਥੇਦਾਰ ਸਾਹਿਬਾਨ ਇੱਥੇ ਇੱਕ ਨਿਰਣਾਇਕ ਫੈਸਲਾ ਦੇ ਸਕਦੇ ਸੀ, ਜਿਸ ਤੋਂ ਉਹ ਖੁੰਝ ਗਏ ਨੇ। ਉਹ ਫੈਸਲਾ ਨਹੀਂ ਦਿੱਤਾ ਗਿਆ, ਚੋਰ ਮੋਰੀ ਦਾ ਰਸਤਾ ਛੱਡ ਦਿੱਤਾ ਗਿਆ ਹੈ। ਸੁਖਬੀਰ ਬਾਦਲ ਖੁਦ ਵਾਪਸ ਨਹੀਂ ਆਉਂਦੇ, ਲੇਕਿਨ ਕਿਸੇ ਪਰਿਵਾਰਕ ਮੈਂਬਰ ਨੂੰ, ਕਿਸੇ ਹੋਰ ਨੂੰ ਪ੍ਰੋਕਸੀ ਕੈਂਡੀਡੇਟ ਦੇ ਤਰ੍ਹਾਂ ਵਰਤ ਕੇ ਲਿਆ ਸਕਦੇ ਨੇ ਤੇ ਆਪਣੇ ਟਾਈਮ ਦਾ ਉਹ ਇੱਕ ਤਰੀਕੇ ਨਾਲ ਉਡੀਕ ਕਰ ਸਕਦੇ ਨੇ ਕਿ ਮੈਂ 6 ਮਹੀਨੇ ਨਹੀਂ, ਸਾਲ ਬਾਅਦ ਇਸ ਦੁਬਾਰਾ ਦਲ ਦੇ ਉੱਪਰ ਕਾਬਜ ਹੋ ਸਕਾਂ। ਇਹ ਰਸਤੇ ਖੁੱਲ੍ਹੇ ਨੇ ਉਹਨਾਂ ਵਾਸਤੇ। ਹਾਂ, ਉਹ ਇਹ ਸੋਚਦੇ ਨੇ ਕਿ ਨਹੀਂ, ਬਹੁਤ ਹੋ ਗਿਆ, ਮੈਂ ਜਿੰਨਾ ਵੀ ਹਿਊਮਿਲੇਸ਼ਨ ਲੈ ਸਕਦਾ ਸੀ ਲੈ ਚੁੱਕਿਆ ਹਾਂ, ਹੁਣ ਇਹਨਾਂ ਸਿਆਸੀ ਖੇਡ ਦੇ ਵਿੱਚ, ਸਿਆਸੀ ਰਾਜਨੀਤੀ ਜੋ ਹੈ ਉਹਦੇ ਵਿੱਚ ਮੇਰਾ ਹੁਣ ਕੋਈ ਰੋਲ ਨਹੀਂ ਰਹਿ ਗਿਆ, ਮੈਂ ਆਪਣੇ ਕਾਰੋਬਾਰ ਦੇ ਉੱਪਰ ਹੀ ਧਿਆਨ ਦੇਵਾਂਗਾ। ਇਹ ਉਹਨਾਂ ਦੇ ਵਿਵੇਕ ਦੀ ਗੱਲ ਹੈ ਕਿ ਉਹ ਕਿਸ ਤਰ੍ਹਾਂ ਦਾ ਫੈਸਲਾ ਲੈਂਦੇ ਨੇ। ਜਥੇਦਾਰ ਸਾਹਿਬਾਨਾਂ ਨੇ ਚੋਰ ਮੋਰੀ ਖੁੱਲ੍ਹੀ ਛੱਡ ਦਿੱਤੀ ਹੈ। ਬਾਕੀ ਚਾਹੇ ਉਹ 90 ਲੱਖ ਰੁਪਇਆ ਵਾਪਸ ਲੈਣ ਦੀ ਗੱਲ ਹੋਵੇ, ਉਹ ਫੈਸਲੇ ਸਾਰੇ ਹੀ ਸ਼ਲਾਘਾਯੋਗ ਨੇ। ਲੇਕਿਨ ਜਿਹੜਾ ਪੁਰਾਣੇ ਜਥੇਦਾਰ ਨੇ, ਜਿਨ੍ਹਾਂ ਵੱਲੋਂ ਮਾਫੀ ਪਹਿਲੇ ਦਿੱਤੀ ਗਈ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦੇ ਕਹਿਣ ਤੇ, ਉਹਨਾਂ ਨੂੰ ਵੀ ਬਹੁਤ ਹਲਕੇ ਤਰੀਕੇ ਦੇ ਵਿੱਚ ਛੱਡ ਦਿੱਤਾ ਗਿਆ। ਉਹਨਾਂ ਦੇ ਉੱਪਰ ਵੀ ਕੋਈ ਐਗਜ਼ਾਮਪਲਰੀ ਸਜ਼ਾ ਜਿਹੜੀ ਹੈ ਉਹ ਨਹੀਂ ਦਿੱਤੀ ਗਈ ਜੋ ਕਿ ਬਣਦੀ ਸੀ। ਗਿਆਨੀ ਗੁਰਬਚਨ ਸਿੰਘ ਦੀਆਂ ਸਾਰੀਆਂ ਹੀ ਜੋ ਸਹੂਲਤਾਂ ਨੇ ਐਸਜੀਪੀਸੀ ਵੱਲੋਂ ਦਿੱਤੀਆਂ ਗਈਆਂ, ਉਹ ਵਾਪਸ ਲੈ ਲਈਆਂ ਗਈਆਂ ਨੇ। ਗਿਆਨੀ ਗੁਰਮੁਖ ਸਿੰਘ ਦੀ ਬਦਲੀ ਕਰਨ ਦੀ ਗੱਲ ਕਹੀ ਹੈ ਕਿ ਜਦੋਂ ਤੱਕ ਉਹ ਮਾਫੀ ਨਹੀਂ ਮੰਗਦੇ ਅੰਮ੍ਰਿਤਸਰ ਤੋਂ ਬਾਹਰ ਰਹਿਣ। ਬਹੁਤ ਹੀ ਹਲਕੀਆਂ ਸਜ਼ਾਵਾਂ ਨੇ ਜਿਹੜੀਆਂ ਕਿ ਐਗਜ਼ਾਮਪਲਰੀ ਹੋਣੀਆਂ ਚਾਹੀਦੀਆਂ ਸੀ, ਸਖਤ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਸੀ ਤਾਂ ਕਿ ਹੋਰ ਕੋਈ ਜਥੇਦਾਰ ਦੁਬਾਰਾ ਇਸ ਤਰ੍ਹਾਂ ਦੀ ਗਲਤੀ ਨਾ ਕਰੇ। ਸੋ ਰਲਵਾਂ ਮਿਲਵਾਂ ਕੰਮ ਹੈ, ਕੁਝ ਫੈਸਲਿਆਂ ਦੀ ਸ਼ਲਾਘਾ ਹੋ ਰਹੀ ਹੈ, ਕੁਝ ਫੈਸਲੇ ਚੰਗੇ ਨੇ। ਪਬਲਿਕਲੀ ਜੋ ਤਖਤ ਸਾਹਿਬਾਨ ਦੇ ਉੱਤੇ ਵਰਤਾਂਤ ਸਿਰਜਿਆ ਗਿਆ ਉਹ ਵੀ ਸ਼ਲਾਘਾਯੋਗ ਹੈ। ਸਖਤ ਸਵਾਲ ਪੁੱਛੇ ਗਏ, ਜੋ ਪੰਥ ਚਾਹੁੰਦਾ ਸੀ ਸੁਖਬੀਰ ਬਾਦਲ ਦੇ ਮੂੰਹੋਂ ਸੁਣਨਾ ਉਹ ਸੁਣਾਇਆ ਗਿਆ। ਲੇਕਿਨ ਜਦੋਂ ਸਜ਼ਾ ਦਾ ਵਕਤ ਆਇਆ, ਜਦੋਂ ਸਖਤ ਫੈਸਲਾ ਲੈਣ ਦੀ ਲੋੜ ਸੀ, ਉਦੋਂ ਜਥੇਦਾਰ ਸਾਹਿਬਾਨ ਖੁੰਝ ਗਏ, ਉੱਥੇ ਉਹ ਨਰਮੀ ਵਰਤ ਗਏ, ਉੱਥੇ ਉਹਨਾਂ ਨੇ ਚੋਰ ਰਸਤਾ ਖੁੱਲ੍ਹਾ ਛੱਡ ਦਿੱਤਾ ਦੁਬਾਰਾ ਫੇਰ ਅਕਾਲੀ ਦਲ ਨੂੰ ਉਸੇ ਹੀ ਦਿਸ਼ਾ ਦੇ ਵਿੱਚ ਲੈ ਕੇ ਜਾਣ ਦਾ, ਜਿਸ ਨੂੰ ਕਿ ਪੰਥ ਕਦੇ ਵੀ ਪ੍ਰਵਾਨ ਨਹੀਂ ਕਰੇਗਾ। ਜੇ ਦੁਬਾਰਾ ਇਹ ਕੋਸ਼ਿਸ਼ ਹੁੰਦੀ ਹੈ, ਮੈਨੂੰ ਨਹੀਂ ਲੱਗਦਾ, ਜੋ ਪੰਥ ਦਾ ਰਿਐਕਸ਼ਨ ਦੇਖਿਆ, ਸੰਗਤ ਦਾ ਰਿਐਕਸ਼ਨ ਉਸ ਟਾਈਮ ਵੀ ਦੇਖਿਆ, ਉਸ ਤੋਂ ਬਾਅਦ ਵੀ ਜੋ ਦੇਖਣ ਨੂੰ ਮਿਲ ਰਿਹਾ ਹੈ, ਅਕਾਲ ਤਖ਼ਤ ਸਾਹਿਬਾਨ ਦੇ ਜਥੇਦਾਰ ਭਾਵੇਂ ਰਸਤਾ ਖੁੱਲ੍ਹਾ ਛੱਡ ਦੇਣ, ਲੇਕਿਨ ਪੰਥ ਨੇ ਜਿੰਦੇ ਲਾ ਦਿੱਤੇ ਨੇ, ਪੰਥ ਨੇ ਰਸਤੇ ਪੂਰੀ ਤਰੀਕੇ ਨਾਲ ਬੰਦ ਕਰ ਦਿੱਤੇ ਨੇ ਤੇ ਪੰਥ ਦੁਬਾਰਾ ਇਹੋ ਜਿਹੇ ਲੀਡਰਾਂ ਦੀ ਅਗਵਾਈ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ, ਕਦੇ ਵੀ ਨਹੀਂ ਕਬੂਲੇਗਾ, ਜਿਨ੍ਹਾਂ ਨੇ ਪੰਥ ਨੂੰ ਐਡੀ ਵੱਡੀ ਢਾਹ ਲਾਈ ਹੈ, ਐਡੀ ਵੱਡੀ ਸੱਟ ਮਾਰੀ ਹੈ, ਐਡਾ ਵੱਡਾ ਨੁਕਸਾਨ ਕੀਤਾ ਹੈ। ਸੋ ਫੈਸਲਾ ਲੋਕਾਂ ਦੀ ਕਚਹਿਰੀ ਵਿੱਚ ਹੈ, ਫੈਸਲਾ ਪੰਥ ਦੀ ਕਚਹਿਰੀ ਵਿੱਚ ਹੈ। ਪੰਥ ਕਿਸ ਤਰ੍ਹਾਂ ਰਿਐਕਟ ਕਰਦਾ ਹੈ, ਕਿਸ ਤਰ੍ਹਾਂ ਫੈਸਲੇ ਦਾ ਸਮਰਥਨ ਕਰਦਾ ਹੈ ਜਾਂ ਨਹੀਂ ਕਰਦਾ ਹੈ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ। 6 ਮਹੀਨੇ ਬਾਅਦ ਅਕਾਲੀ ਦਲ ਕਿਸ ਰੂਪ ਵਿੱਚ ਨਵਾਂ ਆਪਣਾ ਆਪ ਨੂੰ ਖੜ੍ਹਾ ਕਰਨ ਦੇ ਵਿੱਚ ਕਾਮਯਾਬ ਹੁੰਦਾ ਹੈ, ਨਹੀਂ ਹੁੰਦਾ ਹੈ, ਪੁਰਾਣੇ ਨੇਤਾਵਾਂ ਦੀ ਹੀ ਵਾਪਸੀ ਹੁੰਦੀ ਹੈ ਜਾਂ ਉਹਨਾਂ ਦੇ ਧੀਆਂ ਪੁੱਤਾਂ ਨੂੰ ਅੱਗੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਲੇਕਿਨ ਪੰਥ ਗੌਰ ਨਾਲ ਦੇਖ ਰਿਹਾ ਹੈ, ਵਾਚ ਰਿਹਾ ਹੈ ਕਿ ਘਟਨਾਕ੍ਰਮ ਕਿਵੇਂ ਹੁੰਦੇ ਨੇ ਤੇ ਉਸ ਤੋਂ ਬਾਅਦ ਹੀ ਜੋ ਆਪਣਾ ਰਿਐਕਸ਼ਨ ਹੈ ਉਹ ਪੰਥ ਵੱਲੋਂ ਦਿੱਤਾ ਜਾਏਗਾ। ਪ੍ਰਵਾਨਗੀ ਹੁੰਦੀ ਹੈ ਜਾਂ ਨਹੀਂ, ਆਉਣ ਵਾਲਾ ਵਕਤ ਦੱਸੇਗਾ। ਜਥੇਦਾਰ ਸਾਹਿਬਾਨ ਦੇ ਫੈਸਲੇ ਵੀ ਉਹਨਾਂ 6 ਮਹੀਨਿਆਂ ਦੇ ਅੰਦਰ ਕੀ ਕੀ ਹੁੰਦਾ ਹੈ, ਉਸ ਦੀ ਕਸੌਟੀ ਦੇ ਉੱਤੇ ਹੀ ਦੇਖੇ ਜਾਣਗੇ ਕਿ ਇਹ ਫੈਸਲੇ ਸਖਤ ਸੀ ਜਾਂ ਨਹੀਂ, ਸਹੀ ਸੀ ਜਾਂ ਨਹੀਂ, ਜਿੰਨੇ ਹੋਣੇ ਚਾਹੀਦੇ ਸੀ ਓਨੇ ਸਖਤ ਸੀ ਜਾਂ ਨਹੀਂ। ਵਿਦਾ ਲੈਂਦੇ ਹਾਂ, ਧੰਨਵਾਦ।